ਫਿਰੋਜ਼ਪੁਰ ਦੇ ਵਿੱਚ ਕਲਕਨ ਨੂੰ ਅੱਗ ਲੱਗਣ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ ਤਾਂ ਇਸ ਵਿਚਾਲੇ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਜਦੋਂ ਦੋ ਨੌਜਵਾਨ ਬੱਚੇ ਰਸਤੇ ਦੇ ਵਿੱਚ ਸੋਡੀ ਵਾਲਾ ਮੱਥਾ ਟੇਕਣ ਜਾ ਰਹੇ ਸੰਤਾ ਰਸਤੇ ਦੇ ਵਿੱਚ ਕਣਕ ਦੀ ਫਸਲ ਨੂੰ ਅੱਗ ਲੱਗੀ ਹੋਈ ਸੀ ਜਿਸ ਦੀ ਚਪੇੜ ਦੇ ਵਿੱਚ ਦੋ ਨੌਜਵਾਨ ਜਿਹੜੇ ਰਾਗੇ ਨੇ ਤਾਂ ਜਨਾਂ ਦੇ ਵਿੱਚੋਂ ਇੱਕ 17 ਸਾਲਾ ਲੜਕੇ ਦੀ ਮੌਤ ਹੋ ਗਈ ਹੈ ਜਦਕਿ ਦੂਸਰਾ ਬੱਚਾ ਗੰਭੀਰ ਜ਼ਖਮੀ ਹੋਇਆ ਹੈ ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜਿੱਥੇ ਫਿਰੋਜ਼ਪੁਰ ਉਸ ਨੂੰ ਰੈਫਰ ਕੀਤਾ ਗਿਆ ਤਾਂ ਪਰਿਵਾਰ ਦੇ ਮੁਤਾਬਿਕ ਤੇ ਦੋਨੋਂ ਬੱਚੇ ਜਿਹੜੇ ਨੇ ਉਹ ਮੱਥਾ ਟੇਕਣ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਕਣਕ ਨੂੰ ਅਗ ਲੱਗੀ ਸੀ ਕਿ ਉਸ ਦਾ ਉਹਨਾਂ ਦਾ ਮੋਟਰਸਾਈਕਲ ਜਿਹੜਾ ਉਹ ਅੱਗ ਵਿੱਚ ਪੇੜ ਵਿੱਚ ਚਾ ਗਿਆ ਜਿਸ ਦੇ ਵਿੱਚ ਉਹ ਕਾਫੀ ਝੁੱਲਸ ਗਏ ਤੇ ਮੌਕੇ ਤੇ ਹੀ ਇੱਕ ਦੀ ਮੌਤ ਹੋ ਜਾਂਦੀ ਹੈ ਤੇ ਇਸ ਦੇ ਬਾਰੇ ਪਰਿਵਾਰਕ ਮੈਂਬਰਾਂ ਦਾ ਹੋਰ ਕੀ ਕੁਝ ਕਹਿਣਾ ਜ਼ਰੂਰ ਤੋਂ ਸੀ ਵੀ ਸੁਣੋ। ਗੁਰਪ੍ਰੀਤ ਸਿੰਘ ਇਸ ਵੇਲੇ ਇਹ ਸਿਵਲ ਹਸਪਤਾਲ ਜੀਰਾਚ ਹੈਗਾ ਮੌਜੂਦ ਤੇ ਮੇਰੇ ਟਾਈਮ ਤੇ ਦੋ ਮਰਨ ਦੇ ਪੇਸ਼ੈਂਟ ਆਏ ਸੀਗੇ। ਪਹਿਲਾ ਪੇਸ਼ੈਂਟ ਆਇਆ ਸੀਗਾ ਉਹ ਕਾਫੀ ਝੁੱਲਸਿਆ ਹੋਇਆ ਸੀਗਾ। ਤੇ ਉਹਨੂੰ ਆਪਾਂ ਦਵਾਈ ਮੱਲਮ ਮੱਟੀ ਲਗਾ ਕੇ ਤੇ ਕਿਉਂਕਿ ਬੋਡੀ ਪੂਰੀ ਚੁਸੀ ਹੋਈ ਤੇ ਆਪਾਂ ਨੂੰ ਸਰਕਾਰੀ ਫਰੀਦਕੋਟ ਰੈਫਰ ਕੀਤਾ ਸੀਗਾ ਪਰ ਉਹ ਸ਼ਾਇਦ ਉਹਦੇ ਘਰ ਦੇ ਉਹਨੂੰ ਪ੍ਰਾਈਵੇਟ ਕਿਤੇ ਲੈ ਗਏ ਲੋਕਲ ਤੇ ਥੋੜੀ देर ਬਾਅਦ ਫਿਰ ਦੂਜੀ ਐਂਬੂਲੈਂਸ ਆਈ ਉਹ ਐਂਬੂਲੈਂਸ ਵਾਲੇ ਹੀ ਲੈ ਕੇ ਆਏ ਸੀਗੇ ਉਹ ਦੂਜਾ ਪੀਸ਼ਨ ਜਿਹੜਾ ਸੀਗਾ ਉਹ ਵੀ ਲੋਕਲ ਜੀਰੇ ਦਾ ਸੀਗਾ ਤੇ ਉਹ ਬਰਾਉਡ ਡੈਟੀ ਸੀਗਾ ਉਹ ਮਤਲਬ ਪਹਿਲੀ ਉੱਥੇ ਕਿਤੇ ਸਟਾਈ ਕਰ ਗਿਆ ਸੀਗਾ ਤੇ ਉਹਨੂੰ ਆਪਾਂ ਮੋਰਸੇਜ ਲਗਾ ਦਿੱਤਾ ਗਿਆ ਤੇ ਮੁੜ ਕੇ ਉਹਦੇ ਘਰ ਦੇ ਇੱਥੋਂ ਆਏ ਨੇ ਉਹਨਾਂ ਨੂੰ ਪਤਾ ਲੱਗਾ ਜਦੋਂ ਕੀ ਉਹ ਸਾਡਾ ਬੱਚਾ ਹੈ ਦੋਨੋਂ ਯੰਗ ਜਿਹਦੇ ਨੇ ਸ਼ਾਇਦ ਇੱਕ 20 ਸਾਲ ਦਾ ਆ ਤੇ ਜਿਹਦੀ ਡੈਥ ਵੀ ਉਸ 17 ਸਾਲ ਦਾ ਹੈਗਾ ਤੇ ਬਾਕੀ ਜੋ ਵੀ ਕਾਰਵਾਈ ਹੋਊਗੀ ਉਹ ਪੁਲਿਸ ਪ੍ਰਸ਼ਾਸਨ ਕਰੇਗੀ ਬੋਡੀ ਆਪਾਂ ਹੈਡਓਵਰ ਪੁਲਿਸ ਵਾਲਿਆਂ ਨੂੰ ਕਰਾਂਗੇ ਸਸੀ ਗਾਲ ਜੀ ਮੈਂ ਹਰਜਿੰਦਰ ਸਿੰਘ ਜੀਰਾ ਸ਼ਹਿਰ ਦਾ ਵਸਨੀਕ ਆ ਅੱਜ ਬਹੁਤ ਹੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਮੇਰੇ ਸ਼ਹਿਰ ਦੇ ਦੋ ਨੌਜਵਾਨ ਜਿਹੜੇ ਜੀਰਾ ਤੋਂ ਛੋਟੀ ਨਗਰ ਵਾਲ ਛੋਟੀ ਨਗਰ ਵਾਲੇ ਪਾਸੇ ਮੱਥਾ ਟੇਕਣ ਜਾ ਰਿਹਾ ਸੀ ਛੋੜੀ ਵਾਲੇ ਪਾਸੇ ਛੋੜੀ ਛੋੜੀ ਵਾਲਾ ਪਾਸੇ ਤੇ ਉੱਥੇ ਇੱਕ ਰਸੇ ਦੇ ਖੇਤਾਂ ਨੂੰ ਅੱਗ ਲੱਗੀ ਹੋਈ ਸੀਗੀ ਤੇ ਇਹ ਵੀਰ ਮੋਟਰਸਾਈਕਲ ਤੇ ਜਾਂਦੇ ਜਾਂਦੇ ਸੀ ਤੇ ਅੱਗ ਦੀ ਲਪੇਟ ਦੇ ਵਿੱਚ ਆ ਗਏ ਤੇ ਇਹਨਾਂ ਦੋਨਾਂ ਦੇ ਕਾਫੀ ਜ਼ਿਆਦਾ ਸੜ ਗਏ ਸੀ ਅੱਗ ਦੇ ਲਪੇਟ ਦੇ ਵਿੱਚ ਆਣ ਇਥੇ ਮੋਟਰਸਾਈਕਲ ਡਿੱਗ ਗਿਆ ਇਹਨਾਂ ਦਾ ਤੇ ਇੱਕ ਵੀਰ ਤਾਂ मौके ਤੇ ਉੱਤੇ ਹੀ ਮੌਤ ਹੋ ਗਈ ਆ ਤੇ ਦੂਜੇ ਦੀ ਹਾਲਤ ਜ਼ਿਆਦਾ ਖਰਾਬ ਸੀਗੇ ਸਿਵਲ ਹਸਪੀਟਲ ਜ਼ੀਰਾ ਵਾਲਿਆਂ ਨੇ ਉਹਨਾਂ ਨੂੰ ਮੌਕੇ ਵਾਸਤੇ ਰੈਫਰ ਕਰ ਦਿੱਤਾ ਜੀ ਬਹੁਤ ਮੰਦ ਘਟ ਭਾਗੀ ਘਟਨਾ ਤੇ ਮੇਰੀ ਸਰਕਾਰ ਨੂੰ ਸ਼ਾਸਨ ਬੇਨਤੀ ਆ ਕਿ ਇਸ ਗਰੀਬ ਪਰਿਵਾਰ ਨੂੰ ਜੋ ਵੀ ਬਣਦੀ ਲੋੜੀਂਦੀ ਮਾਲੀ ਸਹਾਇਤਾ ਦਿੱਤੀ ਜਾਵੇ ਜੀ ਧੰਨਵਾਦ ਜੀ ਗੁਰਪ੍ਰੀਤ ਸਿੰਘ ਇਸ ਵੇਲੇ ਸਰ ਹਸਪਤਾਲ ਜੀ ਰਚਾ ਹੈਗਾ ਮੌਜੂਦ ਤੇ ਮੇਰੇ ਟਾਈਮ ਤੇ ਦੋ ਬਰਨ ਦੇ ਪੇਸ਼ੈਂਟ ਆਏ ਸੀਗੇ ਪਹਿਲਾ ਪੇਸ਼ੈਂਟ ਆ ਸੀਗਾ ਉਹ ਕਾਫੀ ਝੁੱਲਸਿਆ ਹੋਇਆ ਸੀਗਾ ਤੇ ਉਹਨੂੰ ਆਪਾਂ ਦਵਾਈ ਮਲਮ ਪੱਟੀ ਲਗਾ ਕੇ ਤੇ ਕਿਉਂਕਿ ਬੋਡੀ ਪੂਰੀ ਝੁੱਲਸੀ ਤੇ ਆਪਾਂ ਉਹਨੂੰ ਸਰਕਾਰੀ ਫਰੀਦਕੋਟ ਰੈਫਰ ਕੀਤਾ ਸੀਗਾ ਪਰ ਉਹ ਸ਼ਾਇਦ ਉਹਦੇ ਘਰ ਦੇ ਉਹਨੂੰ ਪ੍ਰਾਈਵੇਟ ਕਿਤੇ ਲੈ ਗਏ ਲੋਕਲ ਤੇ ਥੋੜੀ ਦਰ ਬਾਅਦ ਫਿਰ ਦੂਜੀ ਐਂਬੂਲੈਂਸ ਆਈ ਉਹ ਐਂਬੂਲੈਂਸ ਵਾਲੇ ਹੀ ਲੈ ਕੇ ਆਏ ਸੀਗੇ ਉਹ ਦੂਜਾ ਪਿਛੋਂ ਜਿਹੜਾ ਸੀਗਾ ਉਹ ਵੀ ਲੋਕਲ ਜੀਰੇ ਦਾ ਸੀਗਾ ਤੇ ਉਹ ਬਰਾਉਟ ਡੈਟੀ ਸੀਗਾ ਉਹ ਮਤਲਬ ਪਹਿਲੀ ਉੱਥੇ ਕਿਤੇ ਸੜਾਈ ਕਰ ਗਿਆ ਸੀਗਾ ਤੇ ਉਹਨੂੰ ਆਪਾਂ ਮੌਰਸਿਚ ਲਗਾ ਦਿੱਤਾ ਗਿਆ ਤੇ ਮੁੜ ਕੇ ਉਹਦੇ ਘਰ ਦੇ ਇਥੋਂ ਆਏ ਨੇ ਉਹਨਾਂ ਨੂੰ ਪਤਾ ਲੱਗਾ ਜਦੋਂ ਕਿ ਉਹ ਸਾਡਾ ਬੱਚਾ ਹੈ ਦੋਨੋਂ ਯੰਗ ਏਜ ਦੇ ਨੇ ਸ਼ਾਇਦ ਇੱਕ 20 ਸਾਲ ਦਾ ਆ ਤੇ ਜਿਹਦੀ ਡੈਥ ਵੀ ਹੋਸ਼ਾ 17 ਸਾਲ ਦਾ ਹੈਗਾ ਤੇ ਬਾਕੀ ਜੋ ਵੀ ਕਾਰਵਾਈ ਹੋਊਗੀ ਉਹ ਪੁਲਿਸ ਪ੍ਰਸ਼ਾਸਨ ਕਰੇਗੀ ਬੋਡੀ ਆਪਾਂ ਹੈਡਓਵਰ ਪੁਲਿਸ ਵਾਲਿਆਂ ਨੂੰ ਕਰਾਂਗੇ